ਸਤਿ ਸ਼੍ਰੀ ਅਕਾਲ। ਅੱਜ ਆਪਾਂ ਇੱਕ ਖਾਸ ਲਿਖਤ ਤੇ ਗੱਲ ਕਰ ਰਹੇ ਹਾਂ, Sikh ਸਿਧਾਂਤਾਂ ਦੀ ਵਿਆਖਿਆ ਅਤੇ ਪਰਮ ਨਿਰੋਧਨ।
ਹਾਂਜੀ।
ਇਹਨਾਂ ਵਿੱਚ ਧਾਰਮਿਕ ਰੀਤਾਂ ਤੇ ਵਿਸ਼ਵਾਸਾਂ ਬਾਰੇ ਹੈ, ਖਾਸ ਕਰਕੇ ਅ, Sikh ਭਾਈਚਾਰੇ 'ਚ ਜੋ ਨਵੇਂ ਰੁਝਾਨ ਚੱਲ ਪਏ ਨੇ, ਉਹਨਾਂ ਦੀ ਗੱਲ ਕਰਦੀ ਹੈ ਇਹ ਲਿਖਤ।
ਬਿਲਕੁਲ, ਤੇ ਆਪਣਾ ਮਕਸਦ ਇਹੀ ਹੈ ਕਿ ਇਸ ਲਿਖਤ ਵਿੱਚ ਜੋ ਕਿਹਾ ਗਿਆ, ਜੋ ਚਿੰਤਾਵਾਂ ਜ਼ਾਹਿਰ ਕੀਤੀਆਂ ਗਈਆਂ ਨੇ, ਉਹਨਾਂ ਨੂੰ ਸਮਝੀਏ।
ਹਾਂ, ਬਿਨਾਂ ਕਿਸੇ ਪੱਖਪਾਤ ਦੇ ਸਿਰਫ ਜਾਣਕਾਰੀ ਸਾਂਝੀ ਕਰਨੀ ਹੈ ਕਿ ਲਿਖਤ ਕੀ ਕਹਿ ਰਹੀ ਹੈ।
ਬਿਲਕੁਲ, ਸਿਰਫ ਜਾਣਕਾਰੀ ਦੀ ਸਾਂਝ।
ਚਲੋ ਫਿਰ ਸ਼ੁਰੂ ਕਰਦੇ ਹਾਂ। ਲਿਖਤ ਨਾ ਇੱਕ ਬੜਾ ਮਤਲਬ ਆਮ ਜਿਹਾ ਮੁੱਦਾ ਚੁੱਕਦੀ ਹੈ ਕਿ ਲੋਕੀ ਆਪਣੀਆਂ ਦੁਨਿਆਵੀ ਮੁਸ਼ਕਿਲਾਂ ਲਈ, ਜਿਵੇਂ ਵਿਆਹ ਹੋ ਗਿਆ ਜਾਂ ਕੋਈ ਕੋਰਟ ਕਚਹਿਰੀ ਦਾ ਕੰਮ, ਇਹਨਾਂ ਲਈ ਕੁਝ ਖਾਸ ਲੋਕਾਂ ਕੋਲ ਜਾਂਦੇ ਨੇ।
ਹਾਂ, ਹੂੰ ਹਾਂਜੀ ਹਾਂਜੀ ਹਾਂ, ਲਿਖਤ ਇਹੀ ਕਹਿੰਦੀ ਹੈ, ਤੇ ਉਹਦੇ ਵਿੱਚ ਨਾ ਇੱਕ ਖਾਸ ਗੱਲ ਉਭਾਰੀ ਗਈ ਹੈ ਕਿ ਕੁਝ ਲੋਕ ਅ, ਗੁਰਬਾਣੀ ਦੇ ਸ਼ਬਦਾਂ ਨੂੰ ਜੋੜ ਤੋੜ ਕੇ ਨਵੇਂ ਸਿਰਲੇਖ ਬਣਾ ਰਹੇ ਨੇ।
ਕੀ?
ਜਿਵੇਂ ਇੱਕ ਮਿਸਾਲ ਦਿੱਤੀ ਹੈ ਦੁੱਖ ਭੰਜਨੀ ਦੀ।
ਅੱਛਾ, ਦੁੱਖ ਭੰਜਨੀ।
ਹਾਂ, ਲੇਖਕ ਦਾ ਕਹਿਣਾ ਹੈ ਕਿ ਦੇਖੋ, ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਆਸਾ ਕੀ ਵਾਰ ਹੈ, ਜਪ ਬਾਣੀ ਹੈ, ਸੁਖਮਣੀ ਸਾਹਿਬ ਹੈ।
ਹਾਂਜੀ, ਇਹ ਤਾਂ ਸਭ ਨੂੰ ਪਤਾ ਹੈ।
ਪਰ ਦੁੱਖ ਭੰਜਨੀ ਨਾਂ ਦੀ ਕੋਈ ਵੱਖਰੀ, ਮਤਲਬ ਗੁਰੂ ਸਾਹਿਬ ਵੱਲੋਂ ਲਿਖੀ ਬਾਣੀ ਦਰਜ ਨਹੀਂ ਹੈ।
ਓਹੋ।
ਤਾਂ ਲਿਖਤ ਇਹ ਸਵਾਲ ਪੁੱਛਦੀ ਹੈ ਕਿ ਭਈ ਇਹ ਫਿਰ ਕਿਸਨੇ ਸ਼ੁਰੂ ਕੀਤਾ, ਕਿੱਥੋਂ ਆਇਆ ਇਹ ਨਾਂ?
ਵਾਕਈ ਇਹ ਸੋਚਣ ਵਾਲੀ ਗੱਲ ਹੈ ਕਿ ਇਹ ਨਵੀਆਂ ਚੀਜ਼ਾਂ ਦਾ ਮੁੱਢ ਕਿੱਥੋਂ ਬਚਦਾ ਹੈ। ਅੱਛਾ, ਇਸੇ ਤਰ੍ਹਾਂ ਦੀ ਇੱਕ ਹੋਰ ਗੱਲ ਲਿਖਤ ਕਰਦੀ ਹੈ, ਉਹ ਹੈ ਚੌਪਹਿਰਾ ਪਾਠ।
ਹਾਂ, ਚੌਪਹਿਰਾ।
ਇਹ ਕੀ ਚੀਜ਼ ਹੈ? ਇਸ ਬਾਰੇ ਕੀ ਵਿਚਾਰ ਨੇ ਲਿਖਤ ਦੇ?
ਦੇਖੋ, ਚੌਪਹਿਰੇ ਦਾ ਮਤਲਬ ਹੈ ਦਿਨ ਦੇ ਚਾਰ ਪਹਿਰ, ਮਤਲਬ ਚਾਰ ਖਾਸ ਸਮੇਂ ਨੇ, ਉਦੋਂ ਪਾਠ ਕਰਨਾ।
ਅੱਛਾ।
ਪਰ ਲਿਖਤ ਇੱਥੇ ਟਿੱਪਣੀ ਕਰਦੀ ਹੈ, ਉਹ ਕਹਿੰਦੀ ਹੈ ਕਿ ਸਿੱਖੀ ਵਿੱਚ ਤਾਂ ਅੱਠੇ ਪਹਿਰ ਦੀ ਗੱਲ ਹੈ।
ਅੱਠੇ ਪਹਿਰ, ਮਤਲਬ ਹਰ ਵੇਲੇ।
ਹੂੰ ਬਿਲਕੁਲ, ਹਰ ਸਮੇਂ ਲਗਾਤਾਰ ਪ੍ਰਭੂ ਨੂੰ ਯਾਦ ਕਰਨਾ, ਬਾਣੀ ਪੜ੍ਹਨੀ, ਇਹ ਨਹੀਂ ਕਿ ਸਿਰਫ ਚਾਰ ਵਾਰੀ ਕਰ ਲਿਆ ਤੇ ਬਸ।
ਹੂੰ।
ਤੇ ਲੇਖਕ ਉਹਨਾਂ ਦਾਅਵਿਆਂ ਦੀ ਵੀ ਨਿਖੇਧੀ ਕਰਦਾ ਹੈ ਜਿਹੜੇ ਕਹਿੰਦੇ ਨੇ ਕਿ ਬਸ ਆਹ ਚੁਪਹਿਰਾ ਕਰ ਲਓ, ਸਾਰੀਆਂ ਮੁਸੀਬਤਾਂ ਹੱਲ।
ਅੱਛਾ।
ਜਿਵੇਂ ਕੋਈ ਜਾਦੂ ਹੋਵੇ।
ਹਾਂ, ਜਾਂ ਕਹਿੰਦੇ ਨੇ ਵਿਦੇਸ਼ ਦਾ ਵੀਜ਼ਾ ਲੱਗ ਜਾਊਗਾ।
ਹੂੰ
ਲਿਖਤ ਕਹਿੰਦੀ ਹੈ ਕਿ ਇਹ ਕਿੱਥੋਂ ਆਇਆ।
ਹੂੰ
ਇਸੇ ਤਰ੍ਹਾਂ ਇੱਕ ਹੋਰ ਗੱਲ ਦਾ ਜ਼ਿਕਰ ਹੈ, ਬਾਬਾ ਦੀਪ ਸਿੰਘ ਜੀ ਦੀ ਜੋਤ ਤੋਂ ਘਿਓ ਦਾ ਦੀਵਾ ਬਾਲ ਕੇ ਬਿਮਾਰੀਆਂ ਠੀਕ ਹੋਣ ਦਾ ਵਿਸ਼ਵਾਸ।
ਅੱਛਾ, ਇਹ ਵੀ?
ਹਾਂ, ਇਸ ਨੂੰ ਵੀ ਲਿਖਤ ਉਸੇ ਮਤਲਬ ਸ਼ੱਕੀ ਨਜ਼ਰੀਏ ਤੋਂ ਦੇਖਦੀ ਹੈ ਕਿ ਇਹ ਕਿੰਨਾ ਕੁ ਸਿਧਾਂਤਿਕ ਹੈ।
ਹੂੰ
ਤਾਂ ਮਤਲਬ ਕੁੱਲ ਮਿਲਾ ਕੇ ਲਿਖਤ ਇਹ ਚਿੰਤਾ ਜਤਾ ਰਹੀ ਹੈ ਕਿ ਸਿੱਖੀ ਦਾ ਅਸਲ ਜੋ ਤੱਤ ਹੈ, ਅਸਲ ਫਲਸਫਾ, ਕਿਤੇ ਉਸ ਤੋਂ ਧਿਆਨ ਹਟ ਕੇ ਸਿਰਫ ਦੁਨਿਆਵੀ ਫਾਇਦਿਆਂ ਜਾਂ ਕਹਿ ਲੋ ਝਟਪਟ ਹੱਲ ਲੱਭਣ ਤੇ ਤਾਂ ਨਹੀਂ ਆ ਗਿਆ।
ਹਾਂਜੀ, ਬਿਲਕੁਲ ਬਿਲਕੁਲ ਇਹੀ ਨੁਕਤਾ ਹੈ। ਲਿਖਤ ਜ਼ੋਰ ਦਿੰਦੀ ਹੈ ਕਿ Sikh ਧਰਮ ਦੀ ਨੀਂਹ ਤਾਂ ਕੁਰਬਾਨੀ, ਸੇਵਾ, ਨਿਸ਼ਕਾਮ ਭਗਤੀ ਤੇ ਹੈ।
ਹਾਂ, ਇਹ ਤਾਂ ਮੁੱਢਲੇ ਅਸੂਲ ਨੇ।
ਹਾਂਜੀ, ਤੇ ਲੇਖਕ ਨੂੰ ਡਰ ਹੈ ਕਿ ਇਹੋ ਜਿਹੀਆਂ ਜਿਹੜੀਆਂ ਨਵੀਆਂ ਰੀਤਾਂ ਨੇ, ਜਿਨ੍ਹਾਂ ਦਾ ਕੋਈ ਠੋਸ ਇਤਿਹਾਸਿਕ ਜਾਂ ਸਿਧਾਂਤਿਕ ਆਧਾਰ ਨਹੀਂ ਦੱਸਿਆ ਜਾਂਦਾ, ਉਹ ਭਾਈਚਾਰੇ 'ਚ ਵੱਡੀਆਂ ਪਾ ਸਕਦੀਆਂ ਨੇ ਤੇ ਖਾਸ ਕਰਕੇ ਨੌਜਵਾਨਾਂ ਨੂੰ।
ਹਾਂ, ਨੌਜਵਾਨ ਪੀੜ੍ਹੀ ਨੂੰ।
ਹਾਂ, ਉਹਨਾਂ ਨੂੰ ਆਪਣੇ ਅਸਲ ਵਿਰਸੇ ਦੀ ਭਾਵਨਾ ਤੋਂ ਦੂਰ ਕਰ ਸਕਦੀਆਂ ਨੇ।
ਸਹੀ ਗੱਲ ਹੈ।
ਤਾਂ ਲਿਖਤ ਇੱਕ ਤਰ੍ਹਾਂ ਨਾਲ ਆਵਾਜ਼ ਮਾਰਦੀ ਹੈ ਕਿ ਭਾਈ, ਆਪਣੀ ਜ਼ਮੀਰ ਜਗਾਓ, ਸਮਝੋ ਕਿ ਸੱਚੀ ਭਗਤੀ ਕੀ ਹੈ। ਇਹ ਗੁਰੂ ਪ੍ਰਤੀ ਪੂਰਾ ਸਮਰਪਣ ਹੈ, ਨਾ ਕਿ ਸਿਰਫ ਆਪਣੀਆਂ ਇੱਛਾਵਾਂ ਪੂਰੀਆਂ ਕਰਾਉਣ ਦਾ ਤਰੀਕਾ।
ਹੂੰ।
ਇਸ ਲਈ ਦੇਖੋ, ਲਿਖਤ ਵਿੱਚ ਵਿਦੇਸ਼ਾਂ ਦੀਆਂ Sikh ਕਮੇਟੀਆਂ ਨੂੰ ਵੀ ਕਿਹਾ ਗਿਆ ਹੈ ਕਿ ਅਕਾਲ ਤਖਤ ਸਾਹਿਬ ਤੋਂ ਪ੍ਰਵਾਨਿਤ Sikh ਰਹਿਤ ਮਰਿਆਦਾ ਹੈ ਨਾ, ਜੋ Sikh ਜੀਵਨ ਜਾਚ ਦਾ ਨਿਯਮ ਹੈ,
ਕੀ ਕਿਹਾ ਗਿਆ ਹੈ? ਹਾਂਜੀ, ਰਹਿਤ ਮਰਿਆਦਾ।
ਉਸ ਦੀ ਪਾਲਣਾ ਕਰੋ ਤਾਂ ਕਿ ਨਵੀਂ ਪੀੜ੍ਹੀ ਵਿੱਚ ਸਹੀ ਸਿਧਾਂਤਾਂ ਲਈ ਮਾਣ ਬਣਿਆ ਰਹੇ, ਭਟਕਣ ਨਾ ਹੋਵੇ।
ਤਾਂ ਫਿਰ ਜੇ ਆਪਾਂ ਸਾਰੀ ਗੱਲ ਨੂੰ ਸਮੇਟੀਏ ਤਾਂ ਇਸ ਲਿਖਤ ਨੇ ਕੁਝ ਖਾਸ ਗੱਲਾਂ ਸਾਹਮਣੇ ਲਿਆਂਦੀਆਂ ਨੇ।
ਹਾਂਜੀ।
ਇੱਕ ਤਾਂ ਗੁਰਬਾਣੀ ਦੇ ਸਿਰਲੇਖਾਂ ਦੀ ਗਲਤ ਵਰਤੋਂ ਦਾ ਖਦਸ਼ਾ, ਦੂਜਾ ਚੌਪਹਿਰਾ ਵਰਗੀਆਂ ਨਵੀਆਂ ਰੀਤਾਂ ਤੇ ਸਵਾਲ, ਤੇ ਤੀਜਾ ਸਭ ਤੋਂ ਜ਼ਰੂਰੀ ਕਿ ਸਿੱਖੀ ਦੇ ਅਸਲ ਅਸੂਲਾਂ, ਕੁਰਬਾਨੀ, ਸੇਵਾ, ਨਿਸ਼ਕਾਮ ਭਗਤੀ ਵੱਲ ਮੁੜਨ ਦੀ ਲੋੜ ਹੈ।
ਬਿਲਕੁਲ। ਹਾਂਜੀ, ਬਿਲਕੁਲ ਇਹੀ ਨਿਚੋੜ ਹੈ। ਤੇ ਅਖੀਰ ਵਿੱਚ ਨਾ ਇੱਕ ਸਵਾਲ ਮਨ ਵਿੱਚ ਆਉਂਦਾ ਹੈ ਇਸ ਸਾਰੀ ਚਰਚਾ ਤੋਂ ਕਿ ਕਿਸੇ ਵੀ ਧਰਮ ਵਿੱਚ, ਚਾਹੇ ਕੋਈ ਵੀ ਪਰੰਪਰਾ ਹੋਵੇ, ਜਿਹੜੇ ਮੁੱਢਲੇ ਸਿਧਾਂਤ ਹੁੰਦੇ ਨੇ ਤੇ ਜਿਹੜੀਆਂ ਰੀਤਾਂ ਬਾਅਦ ਵਿੱਚ ਬਣ ਜਾਂਦੀਆਂ ਨੇ ਜਾਂ ਬਣਾ ਲਈਆਂ ਜਾਂਦੀਆਂ ਨੇ, ਉਹਨਾਂ ਵਿੱਚ ਇੱਕ ਸੰਤੁਲਨ, ਇੱਕ ਬੈਲੈਂਸ ਕਿਵੇਂ ਰੱਖਿਆ ਜਾਵੇ ਤਾਂ ਕਿ ਜਿਹੜੀ ਅਸਲ ਭਾਵਨਾ ਹੈ, ਜਿਹੜਾ ਮੂਲ ਸਿਧਾਂਤ ਹੈ, ਉਹ ਕਮਜ਼ੋਰ ਨਾ ਪਵੇ।
ਹਾਂਜੀ, ਦੱਸੋ। ਹੂੰ। ਹਾਂ। ਹੂੰ।
ਇਹ ਇੱਕ ਵੱਡਾ ਸਵਾਲ ਹੈ ਜਿਸ ਤੇ ਸੋਚ ਵਿਚਾਰ ਹੋਣਾ ਚਾਹੀਦਾ ਹੈ।